2 ਮਿੰਟ 'ਚ ਕੀ ਲੋਡ ਕਰੇਗਾ ਤੂੰ ਮੈਨੂੰ? ਤੂੰ ਮੇਰਾ 2 ਮਿੰਟ 'ਚ ਕੀ ਲੋਡ ਕਰੇਗਾ ਤੂੰ? ਮੈਂ
ਆ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਦਰਅਸਲ ਸੇਵਾ ਕੇਂਦਰ ਦੀ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਤਾਂ ਪਟਿਆਲਾ ਦੇ ਮਿਨੀ ਸਕੱਤਰੇਤ ਦੇ ਅੰਦਰ ਬਣੇ ਸੇਵਾ ਕੇਂਦਰ ਦੀ ਵੀਡੀਓ ਸੋਸ਼ਲ ਮੀਡੀਆ ਤੇ ਇਸ ਵੇਲੇ ਸੁਰਖੀਆਂ 'ਚ ਬਣੀ ਹੋਈ ਹੈ। ਜਦ ਇੱਕ ਨੌਜਵਾਨ ਸੇਵਾ ਕੇਂਦਰ ਦੇ ਵਿੱਚ ਆਪਣਾ ਕੰਮ ਕਰਾਉਣ ਪਹੁੰਚਦਾ ਹੈ ਤਾਂ ਉੱਥੋਂ ਦੇ ਕਰਮਚਾਰੀ ਦੇ ਵੱਲੋਂ ਉਸ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ। ਜਦੋਂ ਆਮ ਲੋਕ ਸੇਵਾ ਕੇਂਦਰਾਂ ਦੇ ਵਿੱਚ ਆਪਣਾ ਰੋਜ਼ਾਨਾ ਕੰਮ ਕਰਾਉਣ ਦੇ ਲਈ ਜਾਂਦੇ ਨੇ ਤਾਂ ਉੱਥੇ ਬੈਠੇ ਕਰਮਚਾਰੀਆਂ ਦੇ ਵੱਲੋਂ ਲੋਕਾਂ ਦੇ ਨਾਲ ਅਜਿਹਾ ਵਤੀਰਾ ਕਰਨਾ ਕਿੰਨਾ ਕੁ ਸਹੀ ਹੈ, ਇਹ ਜ਼ਰੂਰ ਵੱਡੇ ਸਵਾਲ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਸਰਕਾਰੀ ਦਫ਼ਤਰਾਂ ਦੇ ਵਿੱਚ ਲੋਕ ਜਿਹੜੇ ਚੱਕਰ ਕੱਟਦੇ ਕੱਟਦੇ ਉਹਨਾਂ ਦੀਆਂ ਪੈਰਾਂ ਦੀਆਂ ਜੁੱਤੀਆਂ ਘਸ ਜਾਂਦੀਆਂ ਨੇ, ਤਾਂ ਇਸੇ ਖਿੱਚ ਦੇ ਵਿੱਚ ਲੋਕ ਜਿਹੜੇ ਨੇ ਉਹ ਸਰਕਾਰੀ ਦਫ਼ਤਰਾਂ ਦੇ ਵਿੱਚ ਜਾਣ ਤੋਂ ਵੀ ਗੁਰੇਜ਼ ਕਰਦੇ ਨੇ। ਪਰ ਹੁਣ ਸੇਵਾ ਕੇਂਦਰਾਂ ਦਾ ਵੀ ਇਹੋ ਹਾਲ ਹੁੰਦਾ ਨਜ਼ਰ ਆ ਰਿਹਾ, ਜਿੱਥੇ ਤੰਗ ਪਰੇਸ਼ਾਨ ਲੋਕ ਆਪਣਾ ਕੋਈ ਕੰਮ ਕਰਾਉਣ ਆਉਂਦੇ ਨੇ ਤਾਂ ਅੱਗੋਂ ਸਰਕਾਰੀ ਬਾਬੂ ਫਿਰ ਵੇਖੋ ਉਹਨਾਂ ਦੇ ਨਾਲ ਕਿੱਦਾਂ ਗੱਲਬਾਤ ਕਰਦੇ ਨੇ।
2 ਮਿੰਟ 'ਚ ਕੀ ਲੋਡ ਕਰੇਗਾ ਤੂੰ ਮੈਨੂੰ? ਤੂੰ ਮੇਰਾ 2 ਮਿੰਟ 'ਚ ਕੀ ਲੋਡ ਕਰੇਗਾ ਤੂੰ? ਮੈਂ 2 ਮਿੰਟ 'ਚ ਕੀ ਲੋਡ ਕਰੇਗਾ ਤੂੰ ਮੈਨੂੰ? ਤੂੰ ਮੇਰਾ 2 ਮਿੰਟ 'ਚ ਕੀ ਲੋਡ ਕਰੇਗਾ ਤੂੰ? ਮੈਂ
ਆ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਦਰਅਸਲ ਸੇਵਾ ਕੇਂਦਰ ਦੀ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਤਾਂ ਪਟਿਆਲਾ ਦੇ ਮਿਨੀ ਸਕੱਤਰੇਤ ਦੇ ਅੰਦਰ ਬਣੇ ਸੇਵਾ ਕੇਂਦਰ ਦੀ ਵੀਡੀਓ ਸੋਸ਼ਲ ਮੀਡੀਆ ਤੇ ਇਸ ਵੇਲੇ ਸੁਰਖੀਆਂ 'ਚ ਬਣੀ ਹੋਈ ਹੈ। ਜਦ ਇੱਕ ਨੌਜਵਾਨ ਸੇਵਾ ਕੇਂਦਰ ਦੇ ਵਿੱਚ ਆਪਣਾ ਕੰਮ ਕਰਾਉਣ ਪਹੁੰਚਦਾ ਹੈ ਤਾਂ ਉੱਥੋਂ ਦੇ ਕਰਮਚਾਰੀ ਦੇ ਵੱਲੋਂ ਉਸ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ। ਜਦੋਂ ਆਮ ਲੋਕ ਸੇਵਾ ਕੇਂਦਰਾਂ ਦੇ ਵਿੱਚ ਆਪਣਾ ਰੋਜ਼ਾਨਾ ਕੰਮ ਕਰਾਉਣ ਦੇ ਲਈ ਜਾਂਦੇ ਨੇ ਤਾਂ ਉੱਥੇ ਬੈਠੇ ਕਰਮਚਾਰੀਆਂ ਦੇ ਵੱਲੋਂ ਲੋਕਾਂ ਦੇ ਨਾਲ ਅਜਿਹਾ ਵਤੀਰਾ ਕਰਨਾ ਕਿੰਨਾ ਕੁ ਸਹੀ ਹੈ, ਇਹ ਜ਼ਰੂਰ ਵੱਡੇ ਸਵਾਲ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਸਰਕਾਰੀ ਦਫ਼ਤਰਾਂ ਦੇ ਵਿੱਚ ਲੋਕ ਜਿਹੜੇ ਚੱਕਰ ਕੱਟਦੇ ਕੱਟਦੇ ਉਹਨਾਂ ਦੀਆਂ ਪੈਰਾਂ ਦੀਆਂ ਜੁੱਤੀਆਂ ਘਸ ਜਾਂਦੀਆਂ ਨੇ, ਤਾਂ ਇਸੇ ਖਿੱਚ ਦੇ ਵਿੱਚ ਲੋਕ ਜਿਹੜੇ ਨੇ ਉਹ ਸਰਕਾਰੀ ਦਫ਼ਤਰਾਂ ਦੇ ਵਿੱਚ ਜਾਣ ਤੋਂ ਵੀ ਗੁਰੇਜ਼ ਕਰਦੇ ਨੇ। ਪਰ ਹੁਣ ਸੇਵਾ ਕੇਂਦਰਾਂ ਦਾ ਵੀ ਇਹੋ ਹਾਲ ਹੁੰਦਾ ਨਜ਼ਰ ਆ ਰਿਹਾ, ਜਿੱਥੇ ਤੰਗ ਪਰੇਸ਼ਾਨ ਲੋਕ ਆਪਣਾ ਕੋਈ ਕੰਮ ਕਰਾਉਣ ਆਉਂਦੇ ਨੇ ਤਾਂ ਅੱਗੋਂ ਸਰਕਾਰੀ ਬਾਬੂ ਫਿਰ ਵੇਖੋ ਉਹਨਾਂ ਦੇ ਨਾਲ ਕਿੱਦਾਂ ਗੱਲਬਾਤ ਕਰਦੇ ਨੇ।
2 ਮਿੰਟ 'ਚ ਕੀ ਲੋਡ ਕਰੇਗਾ ਤੂੰ ਮੈਨੂੰ? ਤੂੰ ਮੇਰਾ 2 ਮਿੰਟ 'ਚ ਕੀ ਲੋਡ ਕਰੇਗਾ ਤੂੰ? ਮੈਂ 2 ਮਿੰਟ 'ਚ ਕੀ ਲੋਡ ਕਰੇਗਾ ਤੂੰ ਮੈਨੂੰ? ਤੂੰ ਮੇਰਾ 2 ਮਿੰਟ 'ਚ ਕੀ ਲੋਡ ਕਰੇਗਾ ਤੂੰ? ਮੈਂ
ਆ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਦਰਅਸਲ ਸੇਵਾ ਕੇਂਦਰ ਦੀ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਤਾਂ ਪਟਿਆਲਾ ਦੇ ਮਿਨੀ ਸਕੱਤਰੇਤ ਦੇ ਅੰਦਰ ਬਣੇ ਸੇਵਾ ਕੇਂਦਰ ਦੀ ਵੀਡੀਓ ਸੋਸ਼ਲ ਮੀਡੀਆ ਤੇ ਇਸ ਵੇਲੇ ਸੁਰਖੀਆਂ 'ਚ ਬਣੀ ਹੋਈ ਹੈ। ਜਦ ਇੱਕ ਨੌਜਵਾਨ ਸੇਵਾ ਕੇਂਦਰ ਦੇ ਵਿੱਚ ਆਪਣਾ ਕੰਮ ਕਰਾਉਣ ਪਹੁੰਚਦਾ ਹੈ ਤਾਂ ਉੱਥੋਂ ਦੇ ਕਰਮਚਾਰੀ ਦੇ ਵੱਲੋਂ ਉਸ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ। ਜਦੋਂ ਆਮ ਲੋਕ ਸੇਵਾ ਕੇਂਦਰਾਂ ਦੇ ਵਿੱਚ ਆਪਣਾ ਰੋਜ਼ਾਨਾ ਕੰਮ ਕਰਾਉਣ ਦੇ ਲਈ ਜਾਂਦੇ ਨੇ ਤਾਂ ਉੱਥੇ ਬੈਠੇ ਕਰਮਚਾਰੀਆਂ ਦੇ ਵੱਲੋਂ ਲੋਕਾਂ ਦੇ ਨਾਲ ਅਜਿਹਾ ਵਤੀਰਾ ਕਰਨਾ ਕਿੰਨਾ ਕੁ ਸਹੀ ਹੈ, ਇਹ ਜ਼ਰੂਰ ਵੱਡੇ ਸਵਾਲ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਸਰਕਾਰੀ ਦਫ਼ਤਰਾਂ ਦੇ ਵਿੱਚ ਲੋਕ ਜਿਹੜੇ ਚੱਕਰ ਕੱਟਦੇ ਕੱਟਦੇ ਉਹਨਾਂ ਦੀਆਂ ਪੈਰਾਂ ਦੀਆਂ ਜੁੱਤੀਆਂ ਘਸ ਜਾਂਦੀਆਂ ਨੇ, ਤਾਂ ਇਸੇ ਖਿੱਚ ਦੇ ਵਿੱਚ ਲੋਕ ਜਿਹੜੇ ਨੇ ਉਹ ਸਰਕਾਰੀ ਦਫ਼ਤਰਾਂ ਦੇ ਵਿੱਚ ਜਾਣ ਤੋਂ ਵੀ ਗੁਰੇਜ਼ ਕਰਦੇ ਨੇ, ਪਰ ਹੁਣ ਸੇਵਾ ਕੇਂਦਰਾਂ ਦਾ ਵੀ ਇਹੋ ਹਾਲ ਹੁੰਦਾ ਨਜ਼ਰ ਆ ਰਿਹਾ, ਜਿੱਥੇ ਤੰਗ ਪਰੇਸ਼ਾਨ ਲੋਕ ਆਪਣਾ ਕੋਈ ਕੰਮ ਕਰਾਉਣ ਆਉਂਦੇ ਨੇ ਤਾਂ ਅੱਗੋਂ ਸਰਕਾਰੀ ਬਾਬੂ ਫਿਰ ਵੇਖੋ ਉਹਨਾਂ ਦੇ ਨਾਲ ਕਿੱਦਾਂ ਗੱਲਬਾਤ ਕਰਦੇ ਨੇ।
2 ਮਿੰਟ ਚ ਕੀ ਲੋਡ ਕਰੇਗਾ ਤੂੰ ਮੈਨੂੰ? ਤੂੰ ਮੇਰਾ 2 ਮਿੰਟ ਚ ਕੀ ਲੋਡ ਕਰੇਗਾ ਤੂੰ? ਮੈਂ